Test Cricket ਰਿਵਾਇਤੀ ਰੂਪ ਤੋਂ ਹੁਣ ਪੂਰੀ ਤਰ੍ਹਾਂ ਬਦਲ ਗਈ ਹੈ। ਟੈਸਟ ਮੈਚ ਪਹਿਲਾਂ 3 ਦਿਨ ਲੰਬੇ ਹੁੰਦੇ ਸੀ, ਫਿਰ 5 ਦਿਨ, ਪਰ ਹੁਣ Instant Test Cricket ਦਾ ਸਮਾਂ ਆ ਗਿਆ। ਕੁੱਲ 80 ਓਵਰਾਂ ਦਾ ਇੱਕ ਟੈਸਟ ਮੈਚ ਜੋ ਸਿਰਫ ਇੱਕ ਦਿਨ ਚੱਲਦਾ ਹੈ। ਇਸ ਨਵੇਂ ਫਾਰਮੈਟ ਦੇ ਵਿੱਚ, ਜਿਸ ਨੂੰ Test 20 ਕਿਹਾ ਜਾਂਦਾ ਹੈ, ਦੋਵੇਂ ਟੀਮਾਂ 20-20 ਓਵਰਾਂ ਦੀਆਂ ਦੋ ਪਾਰੀਆਂ ਖੇਡਣਗੀਆਂ। ਇਸ ਦਾ ਮਤਲਬ ਹੈ ਕਿ ਹਰੇਕ ਟੀਮ ਦੋ ਵਾਰ ਬੱਲੇਬਾਜ਼ੀ ਕਰੇਗੀ, ਬਿਲਕੁਲ ਇੱਕ ਟੈਸਟ ਮੈਚ ਵਾਂਗ, ਪਰ ਮੈਚ ਸਿਰਫ ਇੱਕ ਦਿਨ ਵਿੱਚ ਹੀ ਪੂਰਾ ਹੋ ਜਾਵੇਗਾ। ਨਤੀਜਾ ਨਿਰਧਾਰਿਤ ਕਰਨ ਲਈ ਦੋਵਾਂ ਪਾਰੀਆਂ ਦੀਆਂ ਦੌੜਾਂ ਨੂੰ ਇਕੱਠਾ ਜੋੜਿਆ ਜਾਵੇਗਾ। ਇਹ ਕੁਝ ਮਾਮੂਲੀ ਬਦਲਾਅ ਦੇ ਨਾਲ ਟੈਸਟ ਅਤੇ T20 cricket ਦੋਵਾਂ ਦੇ ਨਿਯਮਾਂ ਨੂੰ ਜੋੜਦਾ ਹੈ। ਮੈਚ ਕਿਸੇ ਵੀ ਨਤੀਜੇ ਤੇ ਖਤਮ ਹੋ ਸਕਦੇ ਨੇ, ਜਿੱਤ, ਹਾਰ, ਟਾਈ ਜਾਂ ਫਿਰ ਡਰਾਅ। ਇਹ ਇੱਕ ਤੇਜ਼ ਰਫ਼ਤਾਰ ਵਾਲਾ, ਰਣਨੀਤਕ ਅਤੇ ਦਿਲਚਸਪ ਫਾਰਮੈਟ ਹੋਵੇਗਾ, ਜਿੱਥੇ ਹਰ ਓਵਰ, ਹਰ ਫੈਸਲਾ ਮਾਇਨੇ ਰੱਖਦਾ ਹੈ। ਇਸ ਫਾਰਮੈਟ ਦੇ ਨਿਰਮਾਤਾ ਗੌਰਵ ਬਹਿਰਵਾਨੀ ਕਹਿੰਦੇ ਨੇ, ਇਹ ਸਿਰਫ ਇੱਕ ਹੋਰ ਲੀਗ ਨਹੀਂ ਹੈ, ਸਗੋਂ ਕ੍ਰਿਕਟ ਦੀ ਆਤਮਾ ਨੂੰ ਮੁੜ ਜਗਾਉਣ ਲਈ ਇੱਕ ਕਦਮ ਹੈ। ਅਸੀਂ ਖੇਡ ਦੀਆਂ ਪਰੰਪਰਾਵਾਂ ਨੂੰ ਸੁਰੱਖਿਅਤ ਰੱਖ ਰਹੇ ਹਾਂ ਅਤੇ ਇਸ ਦਾ ਭਵਿੱਖ ਬਣਾ ਰਹੇ ਹਾਂ। Test 20 ਕ੍ਰਿਕਟ ਦੀ ਭਾਵਨਾ, ਕਲਾ ਤੇ ਸਹਿਣਸ਼ੀਲਤਾ ਨੂੰ ਇੱਕ ਦਿਨ ਦੇ ਵਿੱਚ ਸਮੇਟਦਾ ਹੈ। ਸ਼ੁਰੂ ਦੇ ਵਿੱਚ ਕ੍ਰਿਕਟ ਦੇ ਵਿੱਚ ਇੰਸਟੈਂਟ ਫਾਰਮੈਟ 60 ਓਵਰਾਂ ਵਾਲਾ ਇੱਕ ਰੋਜ਼ਾ ਸੀ। ਫਿਰ ਦਰਸ਼ਕਾਂ ਦੀ ਪਸੰਦ ਤੇਜ਼ ਰਫ਼ਤਾਰ ਵਾਲੇ ਕ੍ਰਿਕਟ ਵੱਲ ਚਲੀ ਗਈ, ਜਿਸ ਨਾਲ T20 ਦੀ ਸ਼ੁਰੂਆਤ ਹੋਈ। ਇਸ ਤੋਂ ਬਾਅਦ T10 format ਦਾ ਵੀ ਪ੍ਰਯੋਗ ਕੀਤਾ ਗਿਆ। ਹੁਣ ਜਦੋਂ ਕ੍ਰਿਕਟ ਓਲੰਪਿਕ ਖੇਡਾਂ ਵਿੱਚ ਵਾਪਸ ਆ ਰਿਹਾ ਹੈ, ਤਾਂ Test 20 ਫਾਰਮੈਟ ਦੇ ਹੋਰ ਪ੍ਰਸਿੱਧ ਹੋਣ ਦੀ ਉਮੀਦ ਹੈ, ਕਿਉਂਕਿ ਦਰਸ਼ਕ ਇਨ੍ਹੀਂ ਦਿਨੀਂ 5 ਦਿਨਾਂ ਮੈਚਾਂ ਵਿੱਚ ਓਨੀ ਦਿਲਚਸਪੀ ਨਹੀਂ ਰੱਖਦੇ। ਪੰਜ ਮਸ਼ਹੂਰ ਕ੍ਰਿਕਟਰਾਂ ਦੇ ਇੱਕ ਸਮੂਹ ਨੇ ਕਿਹਾ ਕਿ ਇਹ Test Cricket ਦੀ ਡੂੰਘਾਈ ਅਤੇ T20 ਦੀ ਊਰਜਾ ਨੂੰ ਜੋੜਨ ਲਈ ਇੱਕ ਦਲੇਰਾਨਾ ਨਵਾਂ ਕਦਮ ਸੀ। ਦੁਨੀਆ ਦਾ ਪਹਿਲਾ 80 ਓਵਰਾਂ ਦਾ ਫਾਰਮੈਟ ਜੋ ਨਾ ਤਾਂ ਬਹੁਤ ਲੰਬਾ ਹੈ ਅਤੇ ਨਾ ਹੀ ਬਹੁਤ ਛੋਟਾ, ਪਰ ਕ੍ਰਿਕਟ ਦਾ ਇੱਕ ਮੱਧਮ ਰੂਪ ਹੈ। ਗੌਰਵ ਬਹਿਰਵਾਨੀ ਦੇ ਨਾਲ ਇਸ ਨਵੇਂ ਯੁੱਗ ਨੂੰ ਆਕਾਰ ਦੇਣ ਵਾਲੀਆਂ ਕ੍ਰਿਕਟ ਦੀਆਂ ਕੁਝ ਮਹਾਨ ਹਸਤੀਆਂ ਵੀ ਸ਼ਾਮਲ ਨੇ। AB de Villiers, Sir Clive Lloyd, Matthew Hayden ਅਤੇ ਹਰਭਜਨ ਸਿੰਘ ਇਕੱਠੇ ਮਿਲ ਕੇ ਟੈਸਟ 2020 ਸਲਾਹਕਾਰ ਬੋਰਡ ਬਣਾਉਂਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਕ੍ਰਿਕਟ ਨੂੰ ਇਸ ਦੀ ਭਾਵਨਾ ਨੂੰ ਜ਼ਿੰਦਾ ਰੱਖਦੇ ਹੋਏ ਸਮੇਂ ਦੇ ਨਾਲ ਬਦਲਣਾ ਚਾਹੀਦਾ ਹੈ। ICC ਦਾ ਜਵਾਬ ਅਜੇ ਆਉਣਾ ਬਾਕੀ ਹੈ, ਪਰ ਇਸ ਨਵੀਂ ਸੋਚ ਨੇ ਪਹਿਲਾਂ ਹੀ ਬਹਿਸ ਛੇੜ ਦਿੱਤੀ ਹੈ। 116 ਨੈਟਵਰਕ ਦੇ ਕਾਰਜਕਾਰੀ ਚੇਅਰਮੈਨ ਗੌਰਵ ਬਹਿਰਵਾਨੀ ਨੇ ਦੁਨੀਆ ਨੂੰ ਇਹ ਕਹਿੰਦੇ ਹੋਏ Test 20 ਨਾਲ ਜਾਣੂ ਕਰਵਾਇਆ ਕਿ ਇਹ ਸਿਰਫ ਇੱਕ ਨਵਾਂ ਫਾਰਮੈਟ ਨਹੀਂ ਹੈ, ਸਗੋਂ ਇੱਕ ਵਿਸ਼ਵ ਵਿਆਪੀ ਲਹਿਰ ਹੈ ਜੋ ਕ੍ਰਿਕਟ ਦੇ ਭਵਿੱਖ ਨੂੰ ਮੁੜ ਪਰਿਭਾਸ਼ਿਤ ਕਰੇਗੀ। ਇਸ ਦਾ ਉਦੇਸ਼ ਨੌਜਵਾਨ ਖਿਡਾਰੀਆਂ ਨੂੰ ਇਕੱਠਾ ਕਰਨਾ, ਉਹਨਾਂ ਨੂੰ ਮੌਕੇ ਦੇਣਾ ਅਤੇ ਕ੍ਰਿਕਟ ਦੀ ਪੁਰਾਣੀ ਕਲਾ ਨੂੰ ਆਧੁਨਿਕ ਯੁੱਗ ਦੀ ਲੈਅ ਅਨੁਸਾਰ ਢਾਲਣਾ ਹੋਵੇਗਾ। ਮਾਈਕਲ ਫੋਰਡਹੈਮ, ਜੋ ਪਹਿਲਾਂ ਰਾਜਸਥਾਨ ਰਾਇਲਜ਼ IPL team ਦੇ CEO ਸਨ, ਹੁਣ Test 20 ਦੇ COO ਹੋਣਗੇ। ਉਹ ਵਪਾਰਕ ਤੌਰ ਤੇ ਸਫਲ ਕ੍ਰਿਕਟ ਪਲੇਟਫਾਰਮ ਬਣਾਉਣ ਵਿੱਚ ਮਾਹਰ ਨੇ। AB de Villiers ਕਹਿੰਦੇ ਨੇ, Test 2020 ਇੱਕ ਸੋਚ ਸਮਝ ਕੇ ਕੀਤੀ ਗਈ ਕਾਢ ਹੈ। ਇਹ ਖੇਡ ਦੀ ਪਰੰਪਰਾ ਦਾ ਸਤਿਕਾਰ ਕਰਦੀ ਹੈ ਅਤੇ ਭਵਿੱਖ ਦੀਆਂ ਸੰਭਾਵਨਾਵਾਂ ਨੂੰ ਅਪਣਾਉਂਦੀ ਹੈ। ਇਹ ਨੌਜਵਾਨ ਖਿਡਾਰੀਆਂ ਲਈ ਨਵੇਂ ਸੁਪਨੇ ਅਤੇ ਪ੍ਰਸ਼ੰਸਕਾਂ ਲਈ ਨਵੀਆਂ ਕਹਾਣੀਆਂ ਲੈ ਕੇ ਆਵੇਗੀ।
ਸਰ ਕਲਾਈਵ ਲੋਇਡ ਦੇ ਅਨੁਸਾਰ ਕ੍ਰਿਕਟ ਹਮੇਸ਼ਾ ਬਦਲਦਾ ਰਿਹਾ ਹੈ, ਪਰ ਇਸ ਵਾਰ ਇਸ ਨੂੰ ਬਹੁਤ ਜਾਣਬੁੱਝ ਕੇ ਬਦਲਿਆ ਜਾ ਰਿਹਾ ਹੈ। ਇਹ ਫਾਰਮੈਟ ਖੇਡ ਦੀ ਕਲਾ ਨੂੰ ਮੁੜ ਸੁਰਜੀਤ ਕਰੇਗਾ। ਮੈਥਿਊ ਹੇਡਨ ਕਹਿੰਦੇ ਨੇ, ਇਹ ਫਾਰਮੈਟ ਪੁਰਾਣੇ ਅਤੇ ਨਵੇਂ ਵਿਚਕਾਰ ਪਾੜੇ ਨੂੰ ਪੂਰਾ ਕਰਦਾ ਹੈ। ਇਹ ਨੌਜਵਾਨ ਖਿਡਾਰੀਆਂ ਨੂੰ ਨਾ ਸਿਰਫ ਬਿਹਤਰ ਖਿਡਾਰੀ ਬਣਨ ਵਿੱਚ ਮਦਦ ਕਰੇਗਾ, ਸਗੋਂ ਬਿਹਤਰ ਇਨਸਾਨ ਵੀ ਬਣਾਏਗਾ।